ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਇਸ ਟਾਈਮ ਸਬਜ਼ੀ ਦੀ ਜਿਹੜੀ ਰੁੱਤ ਆ ਸਾਰੀ ਲਗਭਗ ਚੱਲ ਰਹੀ ਹੈ। ਕੱਦੂ ਲੱਗ ਰਿਹਾ, ਤੋਰੀ ਲੱਗ ਰਹੀ ਹੈ, ਭਿੰਡੀ ਲੱਗ ਰਹੀ ਹੈ। ਪਰ ਤੁਸੀਂ ਜਿਵੇਂ ਬਹੁਤ ਸਾਰੇ ਫਾਰਮਰ ਵੀ ਕਹਿੰਦੇ ਵੀ ਕੱਦੂ ਵਿੱਚ ਜਿਹੜੇ ਚੰਗੀਆਂ ਵਰਾਇਟੀ ਅਸੀਂ ਕਿਹੜੇ ਲਾ ਸਕਦੇ ਹਾਂ। ਦੇਖੋ, ਕੱਦੂ ਦੇ ਵਿੱਚ ਜੇ ਆਪਾਂ ਸਭ ਤੋਂ ਟੌਪ ਦੀ ਗੱਲ ਕਰਦੇ ਹਾਂ ਤਾਂ ਹਾਈਬ੍ਰਿਡ ਦਾ ਜਿਹੜਾ ਆਪਣਾ ਜੈਦੇਵ ਕੱਦੂ ਆਉਂਦਾ, ਉਹ ਸਭ ਤੋਂ ਟੌਪ ਦੀ ਕੁਆਲਿਟੀ ਵਿੱਚ ਆਉਂਦਾ, ਕਿਉਂਕਿ ਉਹਦਾ ਕਲਰ ਬਹੁਤ ਜ਼ਿਆਦਾ ਪਿਆਰਾ ਰਹਿੰਦਾ। ਲੇਕਿਨ ਵਿੱਚ ਫਾਰਮਰ ਵੀਰਾਂ ਸਵਾਲ ਹੁੰਦੇ ਆ ਕਿ ਵੀ ਝਾੜ ਝਾੜ ਦੇਖੋ ਜੀ, ਜੈਦੇਵ ਦਾ ਝਾੜ ਹੋ ਸਕਦਾ ਦੂਜੇ ਨਾਲੋਂ ਘੱਟ ਰਹੇ ਜੀ, ਕਿਉਂਕਿ ਉਹਨੂੰ ਥੋੜ੍ਹਾ ਜਿਹੜਾ ਫਲ ਹੈ, ਫਰੂਟ ਹੈ, ਬਿਰਲਾ ਲੱਗਦਾ ਅਤੇ ਲੇਕਿਨ ਫਲ ਜਿਹੜਾ ਸੁਨੱਖਾਪਣ ਬਹੁਤ ਜ਼ਿਆਦਾ ਹੁੰਦਾ। ਤਾਂ ਤੁਸੀਂ ਜੇ ਤੁਹਾਡੇ ਵਾਹਣ ਦੇ ਵਿੱਚ ਤੁਸੀਂ ਕੈਲਸ਼ੀਅਮ ਦੀ ਘਾਟ ਪੂਰੀ ਕਰ ਸਕਦੇ ਹੋ ਜਾਂ ਤੁਸੀਂ ਸਾਰੇ ਖੁਰਾਕੀ ਤੱਤ ਪੂਰੇ ਕਰ ਸਕਦੇ ਹੋ, ਤਾਂ ਤੁਸੀਂ ਜਿਵੇਂ ਓ ਐਸ ਇਕਾਨਵੇਂ ਓਂਕਾਰ ਸੀਡ ਦਾ ਉਹ ਵਰਾਇਟੀ ਨੂੰ ਵੀ ਪਹਿਲ ਦੇ ਸਕਦੇ ਹੋ। ਉਹ ਵੀ ਬਹੁਤ ਸੋਹਣਾ ਜਿਹੜਾ ਕੱਦੂ ਹੈ ਉਹ ਲੱਗਦਾ, ਉਹ 'ਤੇ ਵੀ ਲੂੰ ਬਹੁਤ ਆਉਂਦੀ ਹੈ। ਪਰ ਹਾਂ, ਜੇ ਤੁਸੀਂ ਪੁੱਛ, ਇੱਕ ਵੀਰ ਦਾ ਕੱਲ੍ਹ ਸਵਾਲ ਆਇਆ ਸੀ ਵੀ ਅਸੀਂ ਹੋਰ ਕੀ ਲਾ ਸਕਦੇ ਹਾਂ। ਦੇਖੋ, ਅਗਰ ਤੁਹਾਡੇ ਕੋਲ ਜੇ ਜਗ੍ਹਾ ਵਿਹਲੀ ਪਈ ਹੈ, ਤੁਹਾਡੇ ਕੋਲ ਜ਼ਮੀਨ ਵਿਹਲੀ ਪਈ ਹੈ, ਤਾਂ ਤੁਹਾਡੇ ਕੋਲ ਸਭ ਤੋਂ ਜਿਹੜੀ ਬੈਸਟ ਆਪਸ਼ਨ ਹੈ ਉਹ ਹੈਗੀ ਹੈ ਭਿੰਡੀ ਦੀ। ਔਰ ਭਿੰਡੀ ਵਿੱਚ ਜੇ ਤੁਸੀਂ ਗੱਲ ਕਰੋ ਵੀ ਸਭ ਤੋਂ ਵਧੀਆ ਅਸੀਂ ਕਿਹੜੀ ਲਾ ਸਕਦੇ ਹਾਂ ਇਸ ਟਾਈਮ, ਜੇ ਤੁਸੀਂ ਭਿੰਡੀ ਵਿੱਚ ਗੱਲ ਕਰੋਗੇ ਤੁਸੀਂ ਸਭ ਤੋਂ ਜਿਹੜੀ ਵਧੀਆ ਵਰਾਇਟੀ ਆ ਓਂਕਾਰ ਦੀ ਸੱਤ ਹਜ਼ਾਰ ਇੱਕ ਵਰਾਇਟੀ ਤੁਸੀਂ ਲਾ ਸਕਦੇ ਹੋ। ਉਹ ਵਰਾਇਟੀ ਦਾ ਕੋਈ ਤੋੜ ਨਹੀਂ ਅਤੇ ਉਹਦਾ ਕੋਈ ਮੁਕਾਬਲਾ ਨਹੀਂ। ਸੋ ਇਸ ਕਰਕੇ ਜਿਹੜੇ ਸੱਜਣ ਮਿੱਤਰ ਵੀਰ ਲਾਉਣਾ ਚਾਹੁੰਦੇ ਆ ਉਹ ਭਿੰਡੀ ਲਾ ਸਕਦੇ ਆ, ਭਿੰਡੀ ਤੁਹਾਨੂੰ ਵਧੀਆ ਕਮਾਈ ਦੇ ਸਕਦੀ ਹੈ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵੱਸਦੇ ਰਹੋ ਜੀ।